ਸਤਿਗੁਰੂ ਸਾਹਿਬ ਜੀ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਹੇਅਰ ਪਿੰਡ ਦੇ ਵਿੱਚ ਪੁੱਜਦੇ ਆ। ਇੱਥੇ ਮਹੰਤ ਕਿਰਪਾਲ ਦਾਸ ਦਾ ਡੇਰਾ ਸੀ। ਮਹੰਤ ਕਿਰਪਾਲ ਦਾਸ ਜਿਹਨੇ ਕਦੇ ਭੰਗਾਣੀ ਦੇ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਆਗਿਆ ਲੈ ਕੇ ਹਿਆਤ ਖਾਨ ਦਾ ਸਿਰ ਫੇਹ ਕੇ ਰੱਖ ਦਿੱਤਾ, ਅੱਜ ਉਹੀ ਮਹੰਤ ਕਿਰਪਾਲ ਦਾਸ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਹਦੇ ਡੇਰੇ ਦੇ ਵਿੱਚ ਜਾਂਦੇ ਆ। ਮਹਾਰਾਜ ਦਾ ਜਦੋਂ ਉਹਨੇ ਇਵੇਂ ਦਾ ਉਸ ਵੇਲੇ ਚਿਹਰਾ ਤੱਕਿਆ, ਸਤਿਗੁਰਾਂ ਦਾ ਲਿਬਾਸ ਤੱਕਿਆ ਤੇ ਹੈਰਾਨ ਰਹਿ ਗਿਆ। ਮਹਾਰਾਜ ਕਦੇ ਅਨੰਦਪੁਰ ਸਾਹਿਬ ਦੀ ਚੜ੍ਹਤ ਤੇ ਕਦੇ ਅੱਜ ਇਸ ਪਹਿਰਾਵੇ ਦੇ ਵਿੱਚ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਸਭ ਕਿਰਪਾਲ ਜਿਹੜੇ ਕਰਤਾਰ ਦੇ ਰੰਗ ਹੈ। ਮਹੰਤ ਕਿਰਪਾਲ ਦਾਸ ਨੇ ਸੇਵਾ ਤੇ ਕੀਤੀ, ਪਰ ਮਨ ਹੀ ਮਨ ਉਹ ਵੀ ਡਰ ਗਿਆ, ਕਿਧਰੇ ਜੇ ਫੌਜ ਆ ਗਈ ਤੇ ਸੱਚ ਇਹ ਹੈ ਮੇਰਾ ਇਹ ਡੇਰਾ ਜਿਹੜਾ ਉਹ ਵੀ ਤਬਾਹ ਹੋ ਜਾਣਾ। ਉਹਨੇ ਆਣ ਕੇ ਸਤਿਗੁਰਾਂ ਦੇ ਸਾਹਮਣੇ ਭੇਟਾ ਰੱਖ ਕੇ ਕਿਹਾ, ਮਹਾਰਾਜ ਤੁਸੀਂ ਕਿਰਪਾ ਕਰੋ ਅਗਲੇਰੇ ਪੰਧ ਵਾਲੇ ਪਾਸੇ ਨੂੰ ਚਲੇ ਜਾਓ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਭਾਈ ਨਗਾਈਆ ਜੀ ਨੇ ਆਣ ਕੇ ਘੋੜਾ ਭੇਟ ਕੀਤਾ। ਸਤਿਗੁਰੂ ਸਾਹਿਬ ਜੀ ਹੁਣ ਘੋੜੇ ਦੇ ਉੱਪਰ ਸਵਾਰ ਹੁੰਦੇ ਹੈ ਤੇ ਮਹਾਰਾਜ ਰਾਏ ਕੱਲੇ ਦੇ ਕੋਲ ਜਾਂਦੇ ਹੈ। ਹੁਣ ਰਾਏ ਕੱਲਾ ਜਿਹੜਾ ਹੈ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਉਸ ਵੇਲੇ ਰੋਪੜ ਦੇ ਵਿੱਚ ਜਾ ਕੇ ਮਹਾਰਾਜ ਕੋਟਲਾ ਨਿਹੰਗ ਖਾਂ ਦੇ ਕੋਲ ਗਏ। ਨਿਹੰਗ ਖਾਂ ਤੇ ਇਹ ਰਾਏ ਕੱਲਾ, ਕੋਟਲਾ ਨਿਹੰਗ ਖਾਂ ਦਾ ਜਿਹੜਾ ਪੁੱਤਰ ਸੀ ਆਲਮ ਖਾਂ, ਉਹ ਇਸ ਰਾਏ ਕੱਲੇ ਦੇ ਘਰ ਦੇ ਵਿੱਚ ਵਿਆਹਿਆ ਹੋਇਆ ਸੀ। ਯਾਨੀ ਕਿ ਇੱਕ ਪਾਸੇ ਉਸ ਵੇਲੇ ਨਿਹੰਗ ਖਾਂ ਤੇ ਰਾਏ ਕੱਲਾ ਆਪਸ ਦੇ ਵਿੱਚ ਕੁੜਮ ਲੱਗਦੇ ਸੀ। ਹੁਣ ਦੂਸਰੇ ਪਾਸੇ ਜਿਹੜੇ ਉੱਚ ਦਾ ਸ਼ਰੀਫ ਬਣਾ ਕੇ ਸਤਿਗੁਰੂ ਜੀ ਨੂੰ ਲੈ ਕੇ ਆਏ ਗਣੀ ਖਾਂ ਤੇ ਨਬੀ ਖਾਂ, ਉਹ ਇਸੇ ਹੀ ਉਸ ਵੇਲੇ ਦੇ ਨਾਲ ਨਿਹੰਗ ਖਾਂ ਦੀ ਭੂਆ ਦੇ ਪੁੱਤਰ ਲੱਗਦੇ ਸੀ। ਭਾਵ ਸਾਰੇ ਦਾ ਸਾਰਾ ਪਰਿਵਾਰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ਰਧਾਲੂ ਹੈ। ਭੂਆ ਦੇ ਪੁੱਤਰ ਸਤਿਗੁਰੂ ਦੇ ਸ਼ਰਧਾਲੂ, ਉਹਦਾ ਕੁੜਮ ਸਤਿਗੁਰੂ ਦਾ ਸ਼ਰਧਾਲੂ। ਔਰ ਇਹ ਉਹ ਸਮਾਂ ਹੈ ਜਿਹਨੂੰ ਆਪਾਂ ਕਹਿੰਦੇ ਆ ਵੀ ਦੁੱਖ ਦੇ ਸਮੇਂ ਦੇ ਵਿੱਚ ਆਪਣੇ ਵੀ ਸਾਥ ਛੱਡ ਜਾਂਦੇ ਹੈ। ਇਹ ਉਸ ਦੁੱਖ ਦੇ ਸਮੇਂ ਦੇ ਵਿੱਚ, ਕਸ਼ਟ ਦੇ ਸਮੇਂ ਦੇ ਵਿੱਚ ਵੀ ਇਸ ਪਰਿਵਾਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਨਹੀਂ ਛੱਡਿਆ, ਬਲਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਗਣੀ ਖਾਂ ਤੇ ਨਬੀ ਖਾਨ ਨੂੰ ਇੱਕ ਚਿੱਠੀ ਵੀ ਦਿੱਤੀ, ਹੁਕਮਨਾਮਾ ਲਿਖ ਕੇ ਦਿੱਤਾ, ਜਿਹਦੇ ਵਿੱਚ ਕਿਹਾ ਵੀ ਇਹ ਮੇਰੇ ਫਰਜ਼ੰਦ ਹੈ, ਮੇਰੇ ਪੁੱਤਰ ਨੇ, ਜਿਹੜੀ ਘਾਲਣਾ ਇਹਨਾਂ ਦੋਵਾਂ ਨੇ ਘਾਲੀ, ਸਿੱਖ ਪੰਥ ਹਮੇਸ਼ਾ ਇਹਨਾਂ ਨੂੰ ਯਾਦ ਰੱਖੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏ ਕੱਲੇ ਦੇ ਕੋਲ ਗਏ। ਉਸ ਵੇਲੇ ਦੇ ਨਾਲ ਰਾਏ ਕੱਲੇ ਨੇ ਸਤਿਗੁਰਾਂ ਦੀ ਬੜੀ ਸੇਵਾ ਕੀਤੀ। ਮਹਾਰਾਜ ਕਹਿਣ ਲੱਗੇ, ਕਹਿੰਦੇ ਕਿਸੇ ਵਿਸ਼ਵਾਸ ਪਾਤਰ ਆਦਮੀ ਨੂੰ ਸਰਹੰਦ ਦੀ ਧਰਤੀ ਦੇ ਉੱਪਰ ਭੇਜਿਆ ਜਾਏ। ਰਾਏ ਕੱਲੇ ਨੇ ਆਪਣੇ ਨੌਕਰ ਨੂਰੇ ਮਾਹੀ ਨੂੰ ਭੇਜਿਆ, ਜਾਓ ਜਾ ਕੇ ਸਰਹੰਦ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦਾਂ ਦੀ ਖਬਰ ਲੈ ਕੇ ਆਓ। ਨੂਰਾ ਮਾਹੀ ਆਇਆ, ਉਹਨੇ ਆਣ ਕੇ ਸਰਹੰਦ ਦੀ ਧਰਤੀ ਤੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਵਾਰਤਾ ਸੁਣੀ। ਸੁਣ ਕੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਾ ਕੇ ਸੁਣਾਉਂਦਾ ਏ ਤੇ ਉਸ ਵੇਲੇ ਮਹਾਰਾਜ ਵੱਟ ਦੇ ਉੱਪਰ ਬੈਠੇ ਹੋਏ ਐ, ਹੱਥ ਦੇ ਵਿੱਚ ਸਤਿਗੁਰਾਂ ਦੇ ਤੀਰ ਹੈ ਤੇ ਤੀਰ ਦੇ ਨਾਲ ਘਾਹ ਦੇ ਬੂਟੇ ਨੂੰ ਖੋਜਦੇ ਪਏ ਸਨ। ਜਿਉਂ-ਜਿਉਂ ਸਤਿਗੁਰੂ ਨੂੰ ਖੋਦੀ ਜਾ ਰਹੇ ਨੇ, ਤਿਉਂ-ਤਿਉਂ ਨੂਰਾ ਰੋ ਰੋ ਕੇ ਛੋਟੇ ਸਾਹਿਬਜ਼ਾਦਿਆਂ ਦੀ ਉਹ ਸ਼ਹੀਦੀ ਦੀ ਵੀਰਤਾ ਭਰੀ ਗਾਥਾ ਜਿਹੜੀ ਉਹ ਸੁਣਾਉਂਦਾ ਪਿਆ ਸੀ। ਜਦੇ ਹੀ ਨੂਰੇ ਨੇ ਰੋ ਕੇ ਸੁਣਾਇਆ, ਮਹਾਰਾਜ ਤੁਹਾਡੇ ਦੋਨੋਂ ਫਰਜ਼ੰਦ ਜਾਮੇ ਸ਼ਹਾਦਤ ਪ੍ਰਾਪਤ ਕਰ ਗਏ। ਮਹਾਰਾਜ ਨੇ ਉੱਥੇ ਕਾਹੀ ਦੇ ਬੂਟੇ ਨੂੰ ਪੁੱਟਦਿਆਂ ਸਾਰ ਇੱਕ ਗੱਲ ਕਹੀ, ਲੈ ਫਿਰ ਅੱਜ ਤੋਂ ਬਾਅਦ ਇਸ ਜ਼ਾਲਮ ਹਕੂਮਤ ਦੀ ਜੜ੍ਹ ਨੂੰ ਪੁੱਟ ਕੇ ਰੱਖ ਦਿੱਤਾ ਹੈ। ਇੱਥੇ ਇੱਕ ਵਿਦਵਾਨ ਨੇ ਬੜੇ ਪਿਆਰੇ ਬਚਨ ਲਿਖੇ। ਮਹਾਰਾਜ ਕਹਿਣ ਲੱਗੇ, ਕਹਿੰਦੇ ਨੂਰਿਆ ਤੂੰ ਹੌਸਲਾ ਰੱਖ ਕੇ ਨਾ ਮੈਨੂੰ ਇਹ ਦੱਸ, ਇਹ ਮੈਨੂੰ ਪਤਾ ਹੈ ਕਿ ਮੇਰੇ ਪੁੱਤਰ ਜਿਹੜੇ ਉਹ ਸ਼ਹੀਦ ਹੋ ਗਏ, ਪਰ ਮੈਨੂੰ ਇਹ ਨਾ ਦੱਸ ਕਿ ਤੇਰੇ ਪੁੱਤਰ ਸ਼ਹੀਦ ਹੋ ਗਏ, ਮੈਨੂੰ ਇਹ ਦੱਸ ਕਿ ਮੇਰੇ ਪੁੱਤਰਾਂ ਦੇ ਵਿੱਚੋਂ ਕੋਈ ਡੋਲਿਆ ਤਾਂ ਨਹੀਂ। ਉੱਥੇ ਜੋ ਕੁਝ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਬਹਾਦਰੀ ਨਾਲ, ਚੜ੍ਹਦੀ ਕਲਾ ਦੇ ਨਾਲ ਕਿਹਾ, ਇੱਕ ਵਿਦਵਾਨ ਲਿਖਦਾ ਏ, ਤੂੰ ਰੂਬਰੂ ਸੇ ਉੱਥੇ ਸਾਫ਼-ਸਾਫ਼ ਦੱਸੀਂ, ਕੋਈ ਗੱਲ ਨਾ ਲੁਕਾਈ, ਕੋਈ ਕਹਿਰ ਨਾ ਕਮਾਈ, ਕੋਈ ਹਿੰਜ ਤਾਂ ਨਾ ਕੇਰੀ, ਕੋਈ ਆਹ ਤਾਂ ਨਾ ਕੱਢੀ, ਮੇਰੇ ਲਾਲਾਂ ਨੇ ਉੱਚੀ ਸਾਹ ਤਾਂ ਨਾ ਕੱਢੀ, ਜਦ ਵੱਜੀ ਸੀ ਤੇਸੀ ਦੀ ਸੱਟ ਸੀ ਕਰਾਰੀ, ਉਹ ਮੇਰੇ ਫਤਿਹ ਨੇ ਉੱਚੀ ਚੀਖ ਤਾਂ ਨਾ ਮਾਰੀ, ਉਹ ਕਹਿਣ ਦਾ ਅੰਦਾਜ਼ ਵੱਖਰਾ ਸੀ, ਜੋ ਕਲਗੀਧਰ ਨੇ ਵਜਾਇਆ ਉਹ ਸਾਜ਼ ਵੱਖਰਾ ਸੀ। ਮਹਾਰਾਜ ਕਹਿੰਦੇ ਨੇ, ਨੂਰਿਆ ਮੈਨੂੰ ਇਹ ਦੱਸ ਕਿ ਮੇਰੇ ਪੁੱਤਰ ਡੋਲੇ ਤਾਂ ਨਹੀਂ। ਸਤਿਗੁਰੂ ਸਾਹਿਬ ਜੀ ਨੂੰ ਸਾਰੀ ਗਾਥਾ ਜਿਹੜੀ ਸੀ ਉਹ ਨੂਰੇ ਨੇ ਸਰਵਣ ਕਰਵਾਈ। ਫਿਰ ਮਹਾਰਾਜ ਇੱਥੋਂ ਅਗਲੇਰੇ ਪੰਧ ਵਾਲੇ ਪਾਸੇ ਨੂੰ ਜਦੋਂ ਰਵਾਨਾ ਹੁੰਦੇ ਐ ਤੇ ਉਸ ਵੇਲੇ ਰਾਏ ਕੱਲੇ ਨੇ ਇੱਕ ਕੀਮਤੀ ਘੋੜਾ ਤੇ ਕੁਝ ਹੋਰ ਭੇਟਾਵਾਂ ਜਿਹੜੀਆਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਉੱਪਰ ਰੱਖੀਆਂ। ਰਾਏ ਕੱਲੇ ਤੋਂ ਵਿਦਾਇਗੀ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨਾ ਕਾਂਗੜ ਦੀ ਧਰਤੀ ਦੇ ਉੱਪਰ ਜਾਂਦੇ ਐ। ਹਾਲਾਂਕਿ ਦੀਨਾ ਪਿੰਡ ਵੱਖਰਾ ਵੱਖਰਾ ਹੈ ਤੇ ਕਾਂਗੜ ਪਿੰਡ ਵੱਖਰਾ ਹੈ। ਭਾਈ ਦੇਸੂ ਦੇ ਚੁਬਾਰੇ ਦੇ ਵਿੱਚ ਸਤਿਗੁਰੂ ਨੇ ਜਾ ਕੇ ਉਤਾਰਾ ਕੀਤਾ। ਇੱਥੋਂ ਦੇ ਜਿਹੜੇ ਚੌਧਰੀ ਹੈ ਲਖਮੀਰ, ਸ਼ਮੀਰ ਤੇ ਤਖਤਮੱਲ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਆਓ ਭਗਤ ਕੀਤੀ, ਕਿਉਂਕਿ ਇਹ ਤਿੰਨੋਂ ਜਾਣੇ ਭਾਈ ਰਾਏ ਜੋਧ ਦੇ ਪੋਤਰੇ ਹੈ ਤੇ ਰਾਏ ਜੋਧ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਰਧਾਲੂ ਸਿੱਖ ਤੇ ਸਿੱਖ ਜਰਨੈਲ ਵੀ ਸੀ। ਉਸ ਵੇਲੇ ਇਹਨਾਂ ਤਿੰਨਾਂ ਨੇ ਜਦੋਂ ਸੇਵਾ ਕੀਤੀ, ਦੂਜੇ ਪਾਸੇ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨਾ ਕਾਂਗੜ ਦੀ ਧਰਤੀ ਦੇ ਉੱਪਰ ਹੈ। ਉਹਨੇ ਇੱਕ ਧਮਕੀ ਭਰਿਆ ਖੱਤ ਇਹਨਾਂ ਤਿੰਨਾਂ ਭਰਾਵਾਂ ਨੂੰ ਲਿਖਿਆ ਵੀ ਇਹ ਗੁਰੂ ਗੋਬਿੰਦ ਸਿੰਘ ਹਕੂਮਤ ਦਾ ਬਾਗੀ ਹੈ ਤੇ ਤੁਸੀਂ ਹਕੂਮਤ ਦੇ ਚੌਧਰੀ ਹੋ, ਤੁਹਾਡੇ ਕੋਲ ਗੁਰੂ ਗੋਬਿੰਦ ਸਿੰਘ ਆਏ ਹੈ, ਇਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਸਰਹੰਦ ਪਹੁੰਚਾ ਦਿਓ, ਤੇ ਜੇ ਨਹੀਂ ਪਹੁੰਚਾਓਗੇ ਤੇ ਫਿਰ ਜਿਹੜੀ ਸਜ਼ਾ ਬਾਗੀ ਦੇ ਵਾਸਤੇ ਹੈ ਉਹੀ ਸਜ਼ਾ ਜਿਹੜੀ ਉਹ ਤੁਹਾਡੇ ਵਾਸਤੇ ਹੈ। ਲਖਮੀਰ, ਸ਼ਮੀਰ ਤੇ ਤਖਤਮਲ ਉਹਨਾਂ ਨੇ ਇੰਨੀ ਜੁਰਤ ਵਿਖਾਈ ਕਿ ਉਸੇ ਵੇਲੇ ਦੇ ਨਾਲ ਅੱਗੋਂ ਜਵਾਬ ਦਿੱਤਾ ਕਿ ਨਵਾਬ ਸਾਹਿਬ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਜਿਹੀ ਕੋਈ ਕਾਰਵਾਈ ਨਹੀਂ ਕੀਤੀ ਜਿਹਦੇ ਨਾਲ ਤੁਹਾਨੂੰ ਕੋਈ ਖਤਰਾ ਪੈਦਾ ਹੋ ਸਕੇ। ਨਾਲੇ ਜੇ ਤੁਹਾਡਾ ਕੋਈ ਪੀਰ ਤੁਹਾਡੇ ਘਰ ਆਵੇ ਤੁਸੀਂ ਉਹਨੂੰ ਗ੍ਰਿਫਤਾਰ ਕਰੋਗੇ? ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਸਾਡੇ ਵਾਸਤੇ ਇੱਕ ਪੀਰ ਹੈ, ਇਸ ਕਰਕੇ ਅਸੀਂ ਗ੍ਰਿਫਤਾਰ ਨਹੀਂ, ਅਸੀਂ ਇਹਨਾਂ ਦੀ ਸੇਵਾ ਕਰ ਸਕਦੇ ਹਾਂ ਤੇ ਨਾਲੇ ਤੁਹਾਡੀਆਂ ਧਮਕੀਆਂ ਤੋਂ ਅਸੀਂ ਕੋਈ ਡਰਨ ਵਾਲੇ ਨਹੀਂ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੋਂ ਹੀ ਫਿਰ ਸੰਸਾਰ ਪ੍ਰਸਿੱਧ ਇੱਕ ਖੱਤ, ਜਿਹਨੂੰ ਆਪਾਂ ਇਤਿਹਾਸ ਦੇ ਵਿੱਚ ਜਫਰਨਾਮਾ ਕਹਿੰਦੇ ਹਾਂ, ਜਿਹਨੂੰ ਆਪਾਂ ਫਤਿਹ ਦੀ ਚਿੱਠੀ ਕਹਿੰਦੇ ਹਾਂ, ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਮੇਂ ਦੇ ਬਾਦਸ਼ਾਹ ਅਬੂ ਜਫਰ ਮੁਹਿਦੀਨ ਮੁਹੰਮਦ ਔਰੰਗਜ਼ੇਬ ਵਾਲੇ ਪਾਸੇ ਨੂੰ ਲਿਖਿਆ ਹੈ, ਜਿਹਦੇ ਵਿੱਚ ਸਤਿਗੁਰਾਂ ਨੇ ਕੁਝ ਗੱਲਾਂ ਦਾ ਜ਼ਿਕਰ ਖਾਸ ਤੌਰ ਤੇ ਕੀਤਾ ਹੈ। ਮਹਾਰਾਜ ਕਹਿੰਦੇ ਨੇ, ਤੇਗ ਫੜ ਕੇ ਲੜਨਾ ਇਹ ਮੇਰਾ ਕੋਈ ਸ਼ੌਂਕ ਨਹੀਂ ਹੈ। ਮਹਾਰਾਜ ਫਿਰ ਕਿਉਂ ਲੜਦੇ ਪਏ ਹੋ? ਸਤਿਗੁਰੂ ਕਹਿਣ ਲੱਗੇ, ਮੇਰੀ ਇੱਕ ਮਜਬੂਰੀ ਹੈ। ਮਹਾਰਾਜ ਤੁਹਾਡੀ ਕੀ ਮਜਬੂਰੀ ਹੈ? ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ, ਮੇਰੀ ਇਹ ਮਜਬੂਰੀ ਹੈ, ਇੱਕ ਜ਼ਾਲਮ ਬਿਨਾਂ ਕਿਸੇ ਕਾਰਨ ਗਰੀਬ ਪਰਜਾ ਨੂੰ ਪੈਰਾਂ ਥੱਲੇ ਲਤਾੜਦਾ ਹੋਵੇ, ਇਹ ਮੈਂ ਬਰਦਾਸ਼ਤ ਨਹੀਂ ਸੀ ਕਰ ਸਕਦਾ। ਜਦੋਂ ਸਾਰੇ ਹੀਲੇ ਖਤਮ ਹੋ ਗਏ ਤਾਂ ਜਾ ਕੇ ਮੈਨੂੰ ਸ਼ਮਸ਼ੀਰ ਪਕੜਨੀ ਪਈ। ਚੂਕਾਰ ਅਜ਼ ਹਮਾ ਹੀਲ ਤੇ ਦਰ ਗੁਜਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ। ਮਹਾਰਾਜ ਨੇ ਦੂਸਰੀ ਇੱਕ ਗੱਲ ਲਿਖੀ, ਕਹਿੰਦੇ ਔਰੰਗਜ਼ੇਬ ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤਰਾਂ ਨੂੰ ਸ਼ਹੀਦ ਕਰਤਾ? ਦੇਖੋ ਕਹਿਣਾ ਬੜਾ ਸੌਖਾ, ਕੀ ਹੋਇਆ ਮੇਰੇ ਚਾਰ ਪੁੱਤਰ ਸ਼ਹੀਦ ਹੋ ਗਏ, ਇਹਨੂੰ ਆਪਣੇ ਆਪ ਦੇ ਉੱਪਰ ਲਾਗੂ ਕਰਨਾ ਬਹੁਤ ਔਖਾ ਹੈ। ਮਹਾਰਾਜ ਕਹਿੰਦੇ ਕੀ ਹੋਇਆ ਜੇ ਮੇਰੇ ਚਾਰ ਪੁੱਤਰ ਸ਼ਹੀਦ ਹੋ ਗਏ, ਆ Khalsa ਪੰਥ ਵੀ ਤੇ ਮੇਰਾ ਪੁੱਤਰ ਹੀ ਹੈ, ਇਹ ਮੈਂ ਆਪਣੇ ਚਾਰ ਵਾਰ ਕੇ ਆ ਸਮੁੱਚੇ ਪੰਥ ਨੂੰ ਜਿਹੜਾ ਉਹ ਬਚਾ ਲਿਆ ਹੈ। ਚੇਹਾ ਸ਼ੁੱਧ ਕੇ ਚੂ ਬਚਗਾ ਕੁਸ਼ਤਾ ਚਾਰ ਕਿ ਬਾਕੀ ਬਮਾਦਸਤ ਪੇਚੀ ਦੇ ਮਾਰ, ਆ ਬਾਕੀ ਵੀ Khalsa ਪੰਥ ਮੇਰਾ ਹੀ ਤੇ ਪੁੱਤਰ ਹੈ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥੋੜ੍ਹਾ ਜਿਹਾ ਉਸ ਵੇਲੇ ਚਮਕੌਰ ਦੀ ਗੜ੍ਹੀ ਦੇ ਜੰਗ ਦਾ ਵਰਣਨ ਕੀਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਵੀ ਲਿਖਿਆ ਹੈ, ਔਰੰਗਜ਼ੇਬ ਕਿ ਮੈਂ ਜਿੱਤ ਗਿਆ ਤੂੰ ਹਾਰ ਗਿਆ। ਪੁੱਛਿਆ ਮਹਾਰਾਜ ਕਿਵੇਂ? ਸਤਿਗੁਰੂ ਕਹਿੰਦੇ ਨੇ ਔਰੰਗਜ਼ੇਬ ਤੂੰ ਮੈਨੂੰ ਆਪਣੇ ਅੱਗੇ ਝੁਕਾਉਣਾ ਚਾਹੁੰਦਾ ਸੀ, ਮੈਂ ਸਾਰਾ ਕੁਝ ਕੁਰਬਾਨ ਕਰਕੇ ਵੀ ਤੇਰੇ ਅੱਗੇ ਝੁਕਿਆ ਨਹੀਂ, ਇਸ ਕਰਕੇ ਮੈਂ ਜਿੱਤ ਗਿਆ ਹਾਂ, ਤੂੰ ਹਾਰ ਗਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ, ਨਾ ਸਾਜ਼ੋਂ ਨਾ ਬਾਜ਼ੋਂ ਨਾ ਫੌਜ਼ੋਂ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ ਵਰਸ਼। ਉਹ ਅੱਲਾ ਦਾ ਨੂਰ ਅੱਜ ਵੀ ਮੇਰੇ ਅੰਦਰ ਹੈ, ਜਿਹਨੂੰ ਤੂੰ ਡੁਲਾ ਨਹੀਂ ਸਕਿਆ, ਜਿਹਨੂੰ ਤੂੰ ਝੁਕਾ ਨਹੀਂ ਸਕਿਆ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਖੱਤ, ਇਹ ਜ਼ਫਰਨਾਮਾ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੇ ਹੱਥ ਔਰੰਗਜ਼ੇਬ ਵਾਲੇ ਪਾਸੇ ਨੂੰ ਭੇਜਿਆ। ਦੂਜੇ ਪਾਸੇ ਵਜ਼ੀਰ ਖਾਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਇੱਕ ਵਾਰ ਫਿਰ ਹਮਲਾ ਕਰਨ ਵਾਸਤੇ ਤਿਆਰੀ ਕਰਨੀ ਆਰੰਭ ਕੀਤੀ ਹੈ। ਲਖਮੀਰ, ਸ਼ਮੀਰ ਤੇ ਤਖਤਮਲ ਨੇ ਆਪਣਾ ਇੱਕ ਬੰਦਾ ਜਿਹੜਾ ਸੀ ਉਹ ਸਰਹੰਦ ਦੀ ਧਰਤੀ ਤੇ ਭੇਜਿਆ, ਜਿਹੜਾ ਸੂਹ ਲੈ ਕੇ ਆਵੇ, ਤੇ ਉਹਨੇ ਆਣ ਕੇ ਖਬਰ ਦਿੱਤੀ ਕਿ ਵਜ਼ੀਰ ਖਾਨ ਜਿਹੜਾ ਹੈ ਨਾ ਉਹ ਤਿਆਰੀ ਜ਼ਰੂਰ ਕਰਦਾ ਪਿਆ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਹਮਲਾ ਕਰਨਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਚਾਰਿਆ ਤੇ ਵਿਚਾਰ ਕੇ ਸਤਿਗੁਰੂ ਇੱਥੋਂ ਅੱਗੇ ਰਵਾਨਾ ਹੋ ਜਾਂਦੇ ਆ। ਨਾਲੇ ਇੱਥੇ ਸਤਿਗੁਰੂ ਨੇ ਵੱਖ-ਵੱਖ ਥਾਵਾਂ ਦੇ ਉੱਪਰ ਸਿੱਖਾਂ ਨੂੰ ਹੁਕਮਨਾਮੇ ਫੇਰ ਭੇਜ ਦਿੱਤੇ ਵੀ ਸ਼ਸਤਰ ਪਹਿਨ ਕੇ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੋਵੋ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਦੁਬਾਰਾ ਤੋਂ ਆਉਣੀਆਂ ਆਰੰਭ ਹੋ ਗਈਆਂ। ਮਹਾਰਾਜ ਦੀਨਾ ਕਾਂਗੜ ਤੋਂ ਚੱਲਦੇ ਐ ਤੇ ਉਸ ਵੇਲੇ ਚੌਧਰੀ ਕਪੂਰੇ ਦੇ ਇਲਾਕੇ ਦੇ ਵਿੱਚ, ਜਿਹਨੂੰ ਆਪਾਂ ਕੋਟਕਪੂਰਾ ਕਹਿੰਦੇ ਆ, ਉਸ ਧਰਤੀ ਦੇ ਉੱਪਰ ਪਹੁੰਚ ਜਾਂਦੇ ਆ। ਕੋਟ ਦਾ ਅਰਥ ਹੁੰਦਾ ਕਿਲਾ ਤੇ ਕਪੂਰੇ ਦਾ ਭਾਵ ਕਿ ਇੱਕ ਕਪੂਰੇ ਦਾ ਕਿਲਾ ਸੀ। ਕੋਟਕਪੂਰਾ ਇਸ ਇਲਾਕੇ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚਦੇ ਆ। ਕਪੂਰੇ ਨੇ ਆਓ ਭਗਤ ਵੀ ਕੀਤੀ, ਸੇਵਾ ਵੀ ਕੀਤੀ, ਪਰ ਕਪੂਰਾ ਉਸ ਵੇਲੇ ਮੁਗਲਾਂ ਤੋਂ ਡਰਦਾ ਵੀ ਸੀ। ਜਿਵੇਂ ਰਾਏ ਕੱਲਾ, ਜਿਵੇਂ ਲਖਮੀਰ, ਸ਼ਮੀਰ, ਤਖਤਮਲ ਡਰੇ ਨਹੀਂ, ਕਪੂਰਾ ਜਿਹੜਾ ਸੀ ਉਹ ਡਰਦਾ ਸੀ ਮੁਗਲਾਂ ਦੇ ਕੋਲੋਂ, ਸੇਵਾ ਵੀ ਕਰਨੀ ਚਾਹੁੰਦਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਕਪੂਰਿਆ ਮਗਰ ਫੌਜ ਚੜ੍ਹ ਕੇ ਆ ਰਹੀ ਹੈ, ਆ ਦੇ ਕਿਲਾ ਸਾਡੇ ਹਵਾਲੇ ਕਰ ਦੇ ਤੇ ਅਸੀਂ ਇਸ ਕਿਲੇ ਦੇ ਵਿੱਚ ਰਹਿ ਕੇ ਇੱਕ ਵਾਰ ਫੇਰ ਹਕੂਮਤ ਦਾ ਟਾਕਰਾ ਕਰ ਸਕੀਏ। ਕਪੂਰਾ ਡਰ ਗਿਆ, ਮਹਾਰਾਜ ਸੱਚ ਇਹ ਹੈ ਮੈਂ ਕਿਲਾ ਤੇ ਤੁਹਾਨੂੰ ਦੇ ਦਿਆਂ, ਪਰ ਮੁਗਲਾਂ ਨੇ ਮੇਰਾ ਰਹਿਣ ਕੁਝ ਨਹੀਂ ਦੇਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਕਪੂਰਿਆ ਦੁਨੀਆ ਦੇ ਉੱਪਰ ਤੇ ਉੱਦਾਂ ਵੀ ਕੁਝ ਨਹੀਂ ਰਹਿਣਾ, ਜੋ ਉਪਜਿਓ ਸੋ ਬਿਨਸ ਹੈ ਪਰ ਉਹ ਆਜ ਕੇ ਕਾਲ। ਪਰ ਕਪੂਰਾ ਹੱਥ ਜੋੜ ਗਿਆ, ਮਹਾਰਾਜ ਮੈਨੂੰ ਮਾਫ ਕਰ ਦਿਓ ਜੀ। ਮਹਾਰਾਜ ਕੋਟਕਪੂਰੇ ਤੋਂ ਅੱਗੇ ਨੂੰ ਰਵਾਨਾ ਹੋਏ।
ਪਰ ਕਪੂਰੇ ਨੂੰ ਚੈਨ ਨਾ ਆਇਆ, ਉਹ ਮਹਾਰਾਜ ਦੇ ਫਿਰ ਮਗਰ ਮਗਰ ਆਇਆ। ਮਹਾਰਾਜ ਕੋਲੋਂ ਆਣ ਕੇ ਖਿਮਾ ਮੰਗੀ ਤੇ ਨਾਲੇ ਉਹਨੇ ਅੰਮ੍ਰਿਤ ਪਾਨ ਵੀ ਕੀਤਾ, ਸਤਿਗੁਰੂ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਮੁਗਲਾਂ ਤੋਂ ਡਰ ਆਉਂਦਾ ਸੀ, ਮੈਂ ਤਾਂ ਕਰਕੇ ਕਿਲ੍ਹਾ ਨਹੀਂ ਦੇ ਸਕਿਆ। ਇੱਥੇ ਢਿਲਵਾਂ ਪਿੰਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਨਮੁਖ ਉਸ ਵੇਲੇ ਸੋਢੀ ਕੁਲ ਦੇ ਕੁਝ ਲੋਕ ਆਏ। ਇਹ ਸਾਰੇ ਬਾਬਾ ਪ੍ਰਿਥੀ ਚੰਦ ਦੀ ਕੁੱਲ ਦੇ ਵਿੱਚੋਂ ਸਨ। ਉਹਨਾਂ ਆਣ ਕੇ ਜਿੱਥੇ ਖਿਮਾ ਮੰਗੀ, ਉਹਦੇ ਨਾਲ ਨਾਲ ਸਤਿਗੁਰਾਂ ਦੀ ਟਹਿਲ ਸੇਵਾ ਵੀ ਕੀਤੀ। ਹੁਣ ਇੱਥੇ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਮਾਛੀਵਾੜੇ ਤੋਂ ਪਹਿਨੇ ਹੋਏ ਕੱਪੜੇ ਸਨ, ਜਿਹੜੇ ਨੀਲਧਾਰੀ ਬਸਤਰ ਧਾਰਨ ਕੀਤੇ ਸੀ, ਉਹ ਲਾਹ ਕੇ ਮਹਾਰਾਜ ਨੇ ਚਿੱਟੇ ਰੰਗ ਦੇ ਸੁੰਦਰ ਬਸਤਰ ਜਿਹੜੇ ਸਨ ਉਹ ਧਾਰਨ ਕਰ ਲਏ। ਸਤਿਗੁਰੂ ਸਾਹਿਬ ਜੀ ਫਿਰ ਇੱਥੋਂ ਅਗਲੇਰੇ ਪੰਧ ਵਾਲੇ ਪਾਸੇ ਨੂੰ ਰਵਾਨਾ ਹੁੰਦੇ ਆ। ਵੱਖ-ਵੱਖ ਥਾਵਾਂ ਦੇ ਉੱਪਰ ਜੈਤੋ ਹੋਵੇ, ਰਾਮਿਆਣਾ ਹੋਵੇ, ਇੱਦਾਂ ਮਹਾਰਾਜ ਅੱਗੇ ਨੂੰ ਸਿੱਖਾਂ ਨੂੰ ਭਾਗ ਲਾਉਂਦੇ ਤੇ ਨਵਾਜ਼ਦੇ ਹੋਏ ਜਾ ਰਹੇ ਸੀ। ਦੂਸਰੇ ਪਾਸੇ ਮਾਝੇ ਦੀ ਧਰਤੀ ਦੇ ਉੱਪਰ ਭਾਈ ਦੇਸ ਰਾਜ ਜਿਹੜੇ ਸਨ ਉਹ Akal ਚਲਾਣਾ ਕਰ ਗਏ। ਭਾਈ ਦੇਸ ਰਾਜ ਜੀ ਦੇ ਚਲਾਣੇ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਉਹ ਪੁੱਜਦੀਆਂ। ਉੱਥੇ ਇੱਕ ਸਿੱਖ ਨੇ ਉਸ ਵੇਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਦੇ ਛੱਡਣ ਤੋਂ ਲੈ ਕੇ ਉਹਨਾਂ ਦੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੇ ਬਾਰੇ ਸਾਰੀਆਂ ਸੰਗਤਾਂ ਨੂੰ ਜਾਣੂ ਕਰਵਾਇਆ ਵੀ ਕਿਵੇਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ, ਕਿਵੇਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਤੇ ਕਿਵੇਂ ਇਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਲਵੇ ਦੀ ਧਰਤੀ ਦੇ ਉੱਪਰ ਨਿਵਾਸਦੇ ਪਏ ਨੇ।